ਕੀ ਨਾ ਆਪਣਾ ਜਰਾ ਨਾਮ ਸਟੈਂਡ ਸਿੱਟਾ ਤੁਸੀਂ ਪ੍ਰਿੰਸੀਪਲ ਜੇ সেকেন্ডਰੀ ਸਕੂਲ ਦੇ ਹਾਂਜੀ ਮੈਡਮ ਜਿਹੜੀ ਕੱਲ ਘਟਨਾ ਤੁਹਾਡੇ ਸਕੂਲ ਚ ਵਾਪਰੀ ਜਿਹੜੀ ਬੱਚੇ ਇੱਕ ਪਿਸਤਲ ਲੈ ਕੇ ਆਈ ਸੀ ਉਹਦੇ ਸੰਬੰਧ ਸਾਰੀ ਘਟਨਾ ਕੀ ਤੇ ਤੁਸੀਂ ਗਾਂ ਕੀ ਉਪਰਾਲੇ ਕਰ ਰਹੇ ਜੀ ਵੀ ਅਜਿਹੀ ਘਟਨਾ ਕੋਈ ਨਾ ਵਾਪਰੇ ਸਰ ਜੀ ਇਹ ਬਾਤ ਜਦੋਂ ਪੇਰੈਂਟਸ ਆਕਰ ਇਨਕੁਆਰੀ ਲਈ ਆਏ ਹੈ ਇਨਕੁਆਰੀ ਨੇ ਇਹ ਮਨੇ ਪੁੱਛਿਆ ਹੈ ਇਹ ਬਾਈ ਮਿਸਟੇਕ ਹੈ ਬੱਚੋ ਨੇ ਹਮਾਰਾ लाइसेंस uh, वाला जो वो, वो लेकर आया ऐसे हमें शक है ठीक है ना तो फिर हमने बच्चों का जब देख की uh, चेक कर रहे तब मुझे वो मिला वो uh, मुझे वो ने वो बच्चों ने खुद पेरेंट्स को हैंड ओवर कर दिया ये मेरे पास से बोल कर, इतना ही बात हुआ कितने बजे की घटना है मैडम स्कूल टाइम 1 130 में पेरेंट्स आए थे वन, 45 50 ਤੱਕ ਇਹ ਬਾਤ ਹੋ ਗਿਆ ਮਣੂ ਜੀ ਤੱਕ ਚੁੱਟੀ ਵੀ ਹੋ ਗਿਆ ਇਸ ਕੋ ਬੱਚੇ ਬੋਲ ਰਹੇ ਹੈ ਕਿ ਉਹ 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 ਲੜਕੀ ਨੇ ਦੀਵਾਰ ਲਵਲ ਨਿਕਾਲਾ ਔਰ ਬੱਚੋ ਕੋ ਡਰਾਇਆ ਦਬकाया ایسی ਕੋਈ ਬਾਤ ਹੋਈ ਕਿਆ ਨਹੀਂ ਨਹੀਂ ਸਾਰਾ ਇਸ ਤਰ੍ਹਾਂ ਦਾ ਬਾਤ ਉੱਚ ਵੀ ਹੋਇਆ ਨਹੀਂ ਹੈ ਉਹ ਹਮਾਰਾ ਜਾਣਗਰੀ ਮੇਂ ਕੁਝ ਵੀ ਨਹੀਂ ਹੈ ਦਬ ਤੱਕ ਚੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਹੀ ਕਿਉਂ 8 ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ तो उसी टाइम पर हमारा पापा का जो पोप का तो फ्यूनरल का प्रोग्राम था फादर जी ने वो तो जो उसके लिए गया हुआ था, ठीक है ना जो स्कूल का डायरेक्टर है और मैं भी प्रेयर अटेंड करना था और उसके बाद ਔਰ ਇਹ ਬੱਚੇ ਨੇ ਕبھی ਪੇਰੈਂਟਸ ਨੇ ਕੋਈ ਚੀਜ਼ ਬੱਚੇ سے ਗੁੰਮ ਹੋ ਗਿਆ ਉਹ ਇਸ ਤਰ੍ਹਾਂ ਬੈਗ ਵਿੱਚੋਂ ਲੈਣੇ ਲਈ ਤੋਂ ਆ جات ਹੈ ਮੈਨੇ ਇੱਕਦਮ ਦੇਖਾ ਵੀ ਨਹੀਂ ਹੈ ਕਿ ਇਹ ਮੈਮੋ ਜਿਹੜਾ ਰਿਵਾਲਵਰ ਸੀਗਾ ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਪਿ ਉਹ ਲੈ ਗਿਆ ਸੀ ਉਹਦਾ ਫਾਦਰ ਲੈ ਗਿਆ ਪੇਰੈਂਟਸ ਨੇ ਲੈ ਲਿਆ ਮੇਰੇ ਜਿੰਕੇ ਪਾਸ ਹੈ ਬੋਲ ਰਹੇ تھے ਪੇਰੈਂਟਸ ਨੇ ਕੁਦਰ ਉਹ ਲੈ ਲਿਆ ਮੇਰੇ

ਤੁਹਾ ਜੇ ਮੈਂ ਜਿਵੇਂ ਮੰਨ ਲਓ ਵੀ ਅਜਿਹੀ ਘਟਨਾ ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਵੀ ਕਿਸੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਠੀਕ ਹੈ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਿਆ ਹੈ ਕਿ ਮੇਰੇ ਕੋ ਕਿਹ ਪਤਾ ਬੋਤਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਹੈ ਇਹ ਪੇਰੈਂਟਸ ਕبھی-ਕبھی बच्चों ने कुछ चीज घर से लेकर आता होता है वो पेरेंट्स पे, को हैंड ओवर करते होते हैं ना कभी मोबाइल लेकर आ गया कभी गाड़ी का चाबी लेकर आ गया कभी वो कोई चीज है पेरेंट्स का जिम्मेवारी बनता है ना बैग में क्या भेज रहे हैं क्या नहीं भेज रहे वो देखने श्टू, के लिए फिर तो अभी देखो जब छुट्टी का टाइम भी हो गया जल्दी में बच्चे सारे चले गए है इन्वेस्टिगेशन करने के लिए पूछने के लिए मेरे पास भी टाइम भी तो नहीं हो रहे थे

ਸਰ ਇੱਕ ਸਕੂਲੀ ਵਿਦਿਆਰਥੀ ਵੱਲੋਂ ਜਿਹੜਾ ਸੈਕਰਟ ਹਾਰਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸਾਉਣ ਲਿਆਂਦਾ ਗਿਆ ਸੀਗਾ ਸਰ ਉਹ ਪੁਲਿਸ ਕੋਲ ਮਾਮਲਾ ਪੂਜਾ ਸਰ ਕੀ ਕਾਰਵਾਈ ਕੀਤੀ ਗਈ? ਮੇਰੇ ਕੋਲ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ। ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ। ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ। ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸਬੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਸੰਬੰਧੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਤਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅੰਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪੀਖੇਵਾਲ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਇਹ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਵੀ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਚਾਹੀਦੀ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਪਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲੀ